ਕੋਈ ਗੱਲ ਪਰ ਗੱਲ ਇਹ ਆ ਵੀ ਇਹਦੇ ਪਿੱਛੇ ਕਾਰਸ਼ਤਾਨੀ ਕੀ ਆ ਪਹਿਲਾਂ ਨੋਮੀਨੇਸ਼ਨ ਕਾਗਜ਼ ਰੱਦ ਕਰਨ ਦੀ ਵੀ 2 ਕਰੋੜ ਰੁਪਏ ਸਵਾ ਉਹ ਪਾ ਦੋ ਉਦੋਂ ਬਾਅਦ 2 ਕਰੋੜ ਰੁਪਏ ਜਦੋਂ ਦੇਤਾ ਉਦੋਂ ਬਾਅਦ ਹੋਰ ਕੰਮ ਮਨਸ਼ਾ ਵੱਧ ਗਈ ਇਹ ਇਸ ਵੇਲੇ ਮੇਰਾ ਮਾਰਨ ਨੂੰ ਸ਼ਿਕਾਰ ਕਰਨ ਨੂੰ ਮਨਸੂਬੇ ਬਣਾ ਰਹੇ ਨੇ ਜਿਹੜੇ ਕੀ ਨਾਂ ਮੈਂ ਡਰਦਾ ਵੀ ਇਹ ਕਿਤੇ ਥੱਲੇ ਲੱਗ ਜੇ ਸਾਡੇ ਕਿਸੇ ਤਰੀਕੇ ਨਾਲ ਇਹ ਸੀਟ ਜਿੱਤਰੀ ਆ ਭਾਜਪੀ ਦੇ ਕਿਵੇਂ ਕਰੀਏ ਕਾਂਗਰਸ ਦੇ ਆਮ ਆਦਮੀ ਇਕੱਠੇ ਹੋ ਕੇ ਨਹੀਂ ਇਹਨਾਂ ਦੀ ਹਿੰਮਤ ਨਹੀਂ ਸੀ ਜਦੋਂ ਯਾਰ ਅਸੀਂ ਪਹਿਲਾਂ ਇਲੈਕਸ਼ਨਾਂ ਇਕੱਠੇ ਲੜ ਰਹੇ ਹਾਂ ਇੱਥੇ ਮੇਸ਼ੇਂਦਰ ਗਰੇਵਾਲ ਸਾਹਿਬ ਨਾਲ ਲੜੀ ਬੈਂਸ ਸਾਹਿਬ ਲੜਦੇ ਸੀ ਵਾਲੀ ਸਾਹਿਬ ਲੜਦੇ ਸੀ ਅਸੀਂ ਐਨ ਪਿਆਰ ਸੀ ਅੱਗੇ ਇਹ ਕੰਮ ਕਰਾਉਂਦੇ ਸੀਗੇ ਗੈਂਗਸਟਰਾਂ ਤੋਂ ਖਾਲਿਸਤਾਨੀਆਂ ਤੋਂ ਹੱਤਵਾਦੀਆਂ ਤੋਂ ਹੁਣ ਜਿਹੜਾ ਇਹ ਬਦਲਾਅ ਇਹ ਆਇਆ ਵੀ ਇਹ ਆਪ ਆਪਣੀ ਜ਼ਿੰਮੇਵਾਰੀ ਲੈ ਲਈ ਨਹੀਂ ਅੱਗੇ ਬੰਦਾ ਜਿਹਦਾ ਐਡਾ ਥ੍ਰੈਟ ਪਰਸੈਪਸ਼ਨ ਜਾਂ ਐਡਾ ਬੜਾ ਉਹਦੇ ਖਤਰੇ ਹੁੰਦੇ ਆ ਉਹਨੂੰ ਸਰਕਾਰਾਂ ਆਪ ਉਹਨੂੰ ਬਚਾਉਂਦੀਆਂ ਸੀ ਇਹ ਪਹਿਲੀ ਵਾਰ ਹੋ ਗਿਆ ਐਈ ਇਹਨਾਂ ਨੇ ਮੂਸੇਵਾਲਾ ਕੀਤਾ ਅਜੇ ਤੱਕ ਤੜਫਦੇ ਆ ਕਿ ਨਹੀਂ ਉਹੀ ਸੇਮ ਡਿਜ਼ਾਈਨ ਇਹਨਾਂ ਦੀ ਸਰਕਾਰ ਆ ਉਹ ਇੱਥੇ ਕਰ ਰਹੀ ਆ ਵੀ ਕਿਸੇ ਤਰੀਕੇ ਨਾਲ ਘਰੋਂ ਬਾਹਰ ਕੱਢੋ ਨਿਹੱਦੇ ਕਰੋ ਤੇ ਕੋਈ ਵੀ ਜਿਹੜਾ ਉਹ ਕੰਮ ਕਰਵਾ ਦਿਓ ਇਹਦੀ ਜ਼ਿੰਮੇਵਾਰੀ ਪੰਜਾਬ ਦੇ ਡੀਜੀਪੀ ਪੰਜਾਬ ਦੇ ਚੀਫ ਸੈਕਟਰੀ ਉਹਨਾਂ ਦੀ ਜ਼ਿੰਮੇਵਾਰੀ ਹੋਊਗੀ ਜੇ ਕੋਈ ਵੀ ਮੇਰੇ ਤੇ ਮੇਰੇ ਪਰਿਵਾਰ ਨਾਲ ਕੋਈ ਵੀ ਅਸੀ ਗੱਲ ਹੁੰਦੀ ਆ ਪਰ ਮੈਂ ਆਪਣੇ ਲੁਧਿਆਣੇ ਵਾਲਿਆਂ ਨੂੰ ਕਹਿਣਾ ਚਾਹੁੰਦਾ ਕਿ ਬਾਹਰ ਵਾਲਿਆਂ ਨੂੰ ਬਾਹਰ ਵਾਲਿਆਂ ਨੂੰ ਬਿਰ ਪਜਾ ਦਿਓ ਕਿੰਨੇ ਵਜੇ ਨੋਟਿਸ ਕਿੰਨੇ ਵਜੇ ਜਿਹੜੀ ਘਰ ਸੀ ਜਿਹੜਾ ਜਿਹੜਾ ਮੈਨੂੰ ਥੋੜੀ ਮਿਲੇ ਸੀ ਉਹ ਤਾਂ ਸਿਕਿਉਰਿਟੀ ਨੂੰ ਹੀ ਮਿਲਿਆ ਹੋਇਆ ਸੀ ਉਹਦੇ ਵਿੱਚ ਮੈਂ ਕੱਲਾ ਰਹਿੰਦਾ ਸੀ ਤੇ ਨਾਲ 100 ਬੰਦਾ ਮੇਰਾ ਰਹਿੰਦਾ ਸੀ ਉਹ ਕਿਵੇਂ ਇਹ ਕਹਿੰਦੇ ਆ ਲੀਗਲ ਇਲਲੀਗਲ ਭਈ ਜਿਹੜੇ ਵੀ ਬੰਦੇ ਉੱਥੇ ਡਿਊਟੀ ਕਰਦੇ ਸੀ ਚੜ੍ਹਦੇ ਸੀ ਉਸ ਕੋਠੀ ਤੇ ਨੌਤੇ ਉਹਨਾਂ ਨੂੰ ਸੌਆਂ ਨੂੰ ਤਨਖਾਹਾਂ ਮਿਲ ਰਹੀਆਂ ਸੀ ਉਹ ਗੈਰ ਕਾਨੂੰਨੀ ਡਿਊਟੀ ਕਰ ਰਹੇ ਸੀ ਫਿਰ ਸਾਰੇ ਮਤਲਬ ਕਹਿਣ ਦਾ ਮੈਂ ਤਾਂ 19 ਦੀ ਇਲੈਕਸ਼ਨ ਲੜੀ ਮੈਂ ਤਾਂ 17 ਦੀ ਇਲੈਕਸ਼ਨ ਲੜੀ ਮੈਨੂੰ ਕਦੇ ਕੋਈ ਇਹਨਾਂ ਨੇ ਨੋਟਿਸ ਨਹੀਂ ਤੁਸੀਂ ਇਹ ਦੱਸੋ ਇਹ ਕੰਮ ਇੱਕ ਮਹੀਨਾ ਪਹਿਲਾਂ ਕਰ ਸਕਦੇ ਸੀ 6 ਮਹੀਨੇ ਪਹਿਲਾਂ ਕਰ ਸਕਦੇ ਸੀ ਸਰਕਾਰ ਬਣੀ ਇਹਨਾਂ ਨੂੰ ਵੀ 2 ਸਾਲ ਹੋ ਗਏ ਨੋਮੀਨੇਸ਼ਨ ਤੋਂ ਇੱਕ ਦਿਨ ਪਹਿਲਾਂ ਕਿਉਂ ਕੀਤਾ ਇਹ ਨੋਟਿਸ ਕੋਈ ਆਇਆ ਹੀ ਨਹੀਂ ਸਰ ਕੋਠੀ ਦੇ ਵਿੱਚ ਵਾਪਸ ਨਹੀਂ ਜਾਵਾਂਗੇ ਤੁਸੀਂ ਤੁਹਾਨੂੰ ਕਿਦਾਂ ਮੋੜਾਂਗੇ ਫਿਰ 2 ਕਰੋੜ ਦੇਣਾ ਉਹ ਬਈ ਰਾਤ ਨੂੰ ਸਵਾ 12 ਮੈਂ ਤੁਹਾਨੂੰ ਕਹਿ ਰਿਹਾ ਨਾ ਸਵਾ 12 ਵਜੇ ਫੋਨ ਤੇ ਜਿਹੜਾ WhatsApp ਤੇ ਉਹ ਭੇਜਿਆ ਹੈ ਕਮਿਸ਼ਨਰ ਨੇ ਸਰ ਹੁਣ ਕੋਠੀ 'ਚ ਵਾਪਸ ਨਹੀਂ ਜਾਵਾਂਗੇ ਨਹੀਂ ਕੋਠੀ ਤਾਂ ਵਾਪਸ ਜਾਣ ਦਾ ਕੀ ਮਤਲਬ ਹੈ ਕੋਠੀ ਤਾਂ ਅਗਲੇ ਨੇ ਕਿਹਾ ਵੀ ਜੇ ਮੈਂ ਇੱਕ ਪੈਰ ਵੀ ਵਿੱਚ ਰੱਖੂੰਗਾ ਤੇ ਤੇਰੇ ਕਾਗਜ਼ ਡੋਮਿਨੇਸ਼ਨ ਉਹ ਕੈਨਸਲ ਕਰਾਂਗੇ ਬਿੱਟੂ ਜੀ ਜਿੱਦਾਂ ਦੇਖਿਆ ਸਿੱਧੂ ਮਸੇਵਾਲ ਦੀ ਕੰਮ ਜੋਰੀ ਸੀ ਉਹਦੀ ਸਕਿਉਰਿਟੀ ਵਾਪਸ ਲੈ ਲਈ ਸੀ ਅਗਰ ਇਹ ਤੇ ਤੁਹਾਡੀ ਬਿਲਕੁਲ ਸਕਿਉਰਟੀ ਨਹੀਂ ਹੈ ਨਹੀਂ ਅੱਗੇ ਵਿੱਚ ਗਰਾਊਂਡ ਹੈ ਹੁਣ ਤੁਸੀਂ ਆਪਸੇ ਆਣੇ ਹੋ ਵੀ ਕਿਉਂ ਕੀਤਾ ਜਾ ਰਿਹਾ ਸਰ ਯਾਦ ਅਫਤਰਾਏਗਾ ਮੈਂ ਤਾਂ ਨਹੀਂ ਕਹਿੰਦਾ ਮੈਂ ਤਾਂ ਆਪਣੇ ਆਪ ਨੂੰ ਕਮਜ਼ੋਰ ਨਹੀਂ ਕਹਿੰਦਾ ਪਰ ਤੁਹਾਨੂੰ ਸਾਰਿਆਂ ਨੂੰ ਹੀ ਪਤਾ ਵੀ ਕੀ ਆ ਇਹ ਇਹ ਕੀਤਾ ਕਿਉਂ ਜਾ ਰਿਹਾ ਮਿੱਟੂ ਜੀ ਇੱਦਾਂ ਸਕਿਉਰਟੀ ਇੱਥੇ ਵਿੱਚ ਨਹੀਂ ਲੱਗਦਾ ਵੀ ਸਰਕਾਰਾਂ ਕਮਜ਼ੋਰੀ ਲੱਗ ਰਹੀ ਹੈ ਤੁਹਾਡੀ ਵੀ ਗੱਲ ਇਹ ਆ ਯਾਰ ਜਾਨ ਹੀ ਚਲੀ ਜਾਊ ਜਿੱਥੇ ਸਰਦਾਰ ਬਿਨਤ ਸਿੰਘ ਦੀ ਚਲੀ ਗਈ ਉੱਥੇ ਮੇਰੀ ਚਲੀ ਜਾਊ ਇਸ ਦੇਸ਼ ਲਈ ਇਸ ਪੰਜਾਬ ਲਈ ਲੁਧਿਆਣੇ ਲਈ ਫਿਰ ਕੀ ਫਰਕ ਪੈਂਦਾ ਏ ਰੱਬ ਇਸ ਕਰਕੇ ਮੈਨੂੰ ਕੋਈ ਪ੍ਰਵਾਦੀ ਵਿਰੋਧੀ ਕਰ ਰਹੇ ਨੇ ਡਰਾਮਾ ਕਰ ਰਹੇ ਨੇ ਰਮਨੀ ਮਿੱਟੂ ਚੋਣਾਂ ਦੇ ਸਟੈਂਡ ਕਿਵੇਂ ਮੈਨੂੰ ਸਮਝਾਓ ਮੈਨੂੰ ਸਮਝਾਓ ਤੁਸੀਂ ਵਿਰੋਧੀ ਕਰ ਰਹੇ ਨੇ ਕਿਵੇਂ ਮੈਨੂੰ ਦੱਸੋ ਤਾਂ ਸਹੀ ਨਾ ਮੈਨੂੰ ਕੋਈ ਕੁਐਸਚਨ ਕਰੋ ਵੀ ਹਾਂ ਥੋੜੀ ਸਰਕਾਰ ਤੁਸੀਂ ਮੈਨੂੰ ਕੋਠੀ ਤੋਂ ਬਾਹਰ ਕੱਢਤਾ ਤਾਲੇ ਲਾਤੇ ਤੁਸੀਂ ਮੈਨੂੰ 2 ਕਰੋੜ ਪਾਤਾ ਮੈਂ ਮੈਂ ਕੀ ਕਰਾਂ ਇਹਦੇ ਵਿੱਚ ਮੈਨੂੰ ਦੱਸੋ ਕੀ ਮੈਂ ਕਰਾਂ ਮੈਨ ਤੋਂ ਕੀ ਚਾਹੁੰਦੇ ਵੀ ਮੈਂ ਉਹ ਚ ਜ਼ਬਰਦਸਤੀ ਰਹਿ ਉਹਦੇ ਮੂਰੇ ਘਰ ਦੇ ਕਬਜ਼ਾ ਕਰਾਂ ਕੀ ਚਾਹੁੰਦੇ ਮੈਨੂੰ ਦੱਸੋ ਕਿੱਥੋਂ ਤਾਂ ਸਹੀ ਵੀ ਡਰਾਮਾ ਮੈਂ ਕਿਵੇਂ ਕਰ ਰਹੇ ਹਾਂ ਕੋਈ ਯਾਰ ਹਾਦੀ ਹੁੰਦੀ ਆ ਯਾਰ ਬੰਦੇ ਦੀ ਜਾਨ ਚਲੀ ਜਾਵੇ ਤੁਸੀਂ ਕਹਿੰਦੇ ਹੋ ਵੀ ਭਾਈ ਸਾਨੂੰ ਸਵਾਦ ਨਹੀਂ ਆਇਆ